ਜੇਕਰ ਹਲਦੀ ਦੇ ਵਿੱਚ ਹਜੇ ਤੱਕ ਤੁਸੀਂ ਮਲਚਿੰਗ ਨਹੀਂ ਕੀਤੀ ਤਾਂ ਮਲਚਿੰਗ ਜ਼ਰੂਰ ਕਰ ਦਿਓ ਜੀ। ਮਲਚਿੰਗ ਤੋਂ ਭਾਵ ਕਿ ਜਿਹੜੀ ਵੱਟਾਂ ਦੇ ਉੱਪਰ ਤੁਸੀਂ ਹਲਦੀ ਲਾਈ ਹੋਈ ਹੈਗੀ, ਉਹਦੇ ਵਿੱਚ ਤੁਸੀਂ ਇਸ ਤਰ੍ਹਾਂ ਪਰਾਲੀ ਪਾ ਦਿਓ ਜਾਂ ਕੋਈ ਸੁੱਕੇ ਪੱਤੇ ਪਾ ਸਕਦੇ ਹੋ ਜਾਂ ਕਿਸੇ ਵੀ ਫਸਲ ਦੀ ਰਹਿੰਦ ਖੂੰਹਦ ਪਾ ਸਕਦੇ ਹੋ ਜੀ। ਅਤੇ ਜੇਕਰ ਇਹਦਾ ਆਪਾਂ ਫਾਇਦੇ ਦੀ ਗੱਲ ਕਰ ਲਈਏ ਤਾਂ ਇਹਦਾ ਫਾਇਦਾ ਇਹ ਹੈ ਕਿ ਜਿਹੜਾ ਇੱਕ ਤਾਂ ਆਪਾਂ ਨੂੰ ਨਦੀਨਾਂ ਤੋਂ ਨਿਜਾਤ ਮਿਲ ਜਾਂਦੀ ਹੈ, ਦੂਸਰਾ ਜਿਹੜਾ ਵੱਟਾਂ ਦੇ ਵਿੱਚ ਆਪਣੇ ਗਿੱਲ ਬਣੀ ਰਹਿੰਦੀ ਹੈਗੀ, ਜਿਹਦੇ ਨਾਲ ਕਿ ਹਲਦੀ ਦਾ ਸਾਈਜ਼ ਵਧੀਆ ਬਣਦਾ। ਤੀਸਰਾ ਜਿਹੜੀ ਪਲਾਈ ਬਣੀ ਰਹਿੰਦੀ ਹੈਗੀ, ਪਲਾਈ ਦੇ ਨਾਲ ਵੀ ਸਾਈਜ਼ ਦੇ ਉੱਪਰ ਕਾਫੀ ਜਿਹੜਾ ਫਰਕ ਪੈਂਦਾ ਗਾ ਜੀ। ਹਲਦੀ ਦੇ ਵਿੱਚ ਮਲਚਿੰਗ ਦੀ ਕਾਫੀ ਜ਼ਿਆਦਾ ਜਿਹੜੀ ਮਹੱਤਤਾ ਹੈਗੀ ਹੈਗੀ ਅਤੇ ਕਾਫੀ ਆਸਾਨ ਵੀ ਹੋ ਜਾਂਦਾ ਗਾ। ਜਦੋਂ ਆਪਾਂ ਮਲਚਿੰਗ ਕਰ ਦਿੰਦੇ ਹਾਂ ਤਾਂ ਜ਼ਿਆਦਾ ਆਪਾਂ ਨੂੰ ਇਹਦੇ ਵਿੱਚ ਕੋਈ ਹੋਰ ਕੰਮ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਜੀ। ਇਸ ਲਈ ਜਿਹੜਾ ਹਲਦੀ ਦੇ ਵਿੱਚ ਹੁਣੇ ਮਲਚਿੰਗ ਕਰ ਦਿਓ ਜੇਕਰ ਤੁਸੀਂ ਨਹੀਂ ਕੀਤੀ, ਜੇ ਕੀਤੀ ਹੋਈ ਤਾਂ ਬਹੁਤ ਚੰਗੀ ਗੱਲ ਆ। ਆਪਾਂ ਵੀ ਇਹਨੂੰ ਥੋੜ੍ਹੀ ਜਿਹੀ ਹੁਣ ਹੈਵੀ ਕਰਾਂਗੇ ਮਲਚਿੰਗ ਨੂੰ ਅਤੇ ਉਮੀਦ ਕਰਦੇ ਹਾਂ ਕਿ ਵੀਡੀਓ ਤੁਹਾਡੇ ਕੰਮ ਦੀ ਹੋਊਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਨਾਲ ਜੁੜੇ ਰਹੋ।